ਮੇਰਾ ਨਾਮ ਬਲਵਿੰਦਰ ਕੌਰ।
ਕਾਹਦਾ ਕੰਮ ਕਰਦੇ ਹੋ?
ਅਸੀਂ ਵੀ ਜੀ ਚਾਹ ਦਾ ਕੰਮ ਕਰਦੇ ਸੀ ਪਹਿਲੇ ਤੇ ਹੁਣ ਰੋਟੀ ਦਾ ਕਰਨ ਦੇ ਨਾਲ।
ਕੀ ਲੋੜ ਪੈ ਗਈ ਚਾਹ ਦੇ ਪਾਣੀ ਦੀ?
ਵੀਰ ਜੀ, ਵੈਸੇ ਵੀ ਘਰ ਵਾਲਾ ਕੰਮ ਕਰਦਾ ਸੀ ਤੇ ਪੈਸੇ ਨਹੀਂ ਸੀ ਦਿੰਦੇ ਹੈਗੇ ਲੋਕੀ, ਤੇ ਸਾਡਾ ਇਸ ਤਰ੍ਹਾਂ ਗੁਜ਼ਾਰਾ ਨਹੀਂ ਕੋਈ ਵੀ। ਉਹਦੇ ਕਰਕੇ ਅਸੀਂ ਹੁਣ ਆਪਣਾ ਕੰਮ ਸ਼ੁਰੂ ਕੀਤਾ ਵਾ। ਆਪਣੇ ਕੰਮ 'ਚ ਬਹੁਤ ਵਧੀਆ।
ਕਿੰਨਾ ਕੁ ਸਾਥ ਮਿਲ ਰਿਹਾ ਪੰਜਾਬੀਆਂ ਦਾ?
ਪੰਜਾਬੀਆਂ ਦਾ ਬਹੁਤ ਸਾਥ ਵੀਰ ਜੀ ਮਿਲਿਆ।
ਇੱਕ ਵੀਡੀਓ 'ਚ ਰੋਂਦੇ ਵੀ ਨਜ਼ਰ ਆਏ ਹੋ।
ਹਾਂਜੀ, ਮੈਂ ਰੋਂਦੇ ਨਜ਼ਰ ਆਏ। ਸੋ ਉਸ ਵਕਤ ਬਹੁਤ ਕੰਮ ਔਖਾ ਸੀ ਸਾਡੇ ਵਾਸਤੇ, ਤੇ ਹੁਣ ਸਾਡਾ ਵਧੀਆ ਕੰਮ ਆ, ਹੁਣ ਕੋਈ ਗੱਲ ਨਹੀਂ।
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਲਗਾਉਂਦੇ?
ਅਸੀਂ ਵੀਰ ਜੀ 8 ਵਜੇ, 8:30 ਵਜੇ ਤੱਕ ਆ ਜਾਂਦੇ, 10 ਵੱਜ ਜਾਂਦੇ ਸਾਨੂੰ।
ਕੀ ਕੁਛ ਹੁੰਦਾ ਤੁਹਾਡੇ ਕੋਲ?
ਸਾਡੇ ਕੋਲ ਦੋ ਸਬਜ਼ੀਆਂ ਹੁੰਦੀਆਂ ਵੀਰ ਜੀ, ਚਾਵਲ ਹੁੰਦੇ ਆ, ਫੁਲਕੇ ਹੁੰਦੇ ਆ, ਸਲਾਦ ਹੁੰਦਾ ਨਾਲ।
ਤੇ ਡੇਲੀ ਸਬਜ਼ੀ ਤਿਆਰ?
ਹਾਂਜੀ, ਡੇਲੀ ਦਾ। ਹਾਂਜੀ, ਤਿੰਨੇ ਟਾਈਮ ਸਬਜ਼ੀ ਬਣਦੀ ਹੈ।
ਅੱਜ ਕੋਈ ਗੱਲਬਾਤ ਨਹੀਂ ਕਰਦੇ ਰਿਸ਼ਤੇਦਾਰ ਜਿਹੜੇ ਪਹਿਲਾਂ ਮਿਹਨਤ?
ਨਹੀਂ ਵੀਰ ਜੀ, ਹੁਣ ਕੋਈ ਨਹੀਂ ਕਰਦਾ ਹੈਗਾ। ਪਹਿਲੇ ਹੈ ਸਾਰੇ ਛੱਡ ਗਏ ਸੀ ਉਸ ਵਕਤ ਸਾਥ। ਹਾਂਜੀ, ਹੁਣ ਸਾਰੇ ਆਉਂਦੇ ਨੇ।
ਬੇਟੇ ਨੂੰ ਤਿਆਰ ਕਰਨਾ, ਸਕੂਲ ਭੇਜਣਾ ਫਿਰ?
ਬੇਟੇ ਨੂੰ ਵੀਰ ਜੀ ਪਹਿਲਾਂ ਸਵੇਰੇ ਸਵੇਰੇ ਤਿਆਰ ਕਰ ਦਈਦਾ, ਉਹਨੇ ਬਾਣਾ ਪਾਉਣਾ ਹੁੰਦਾ ਉਸਨੇ ਵੀ, ਉਹਨੇ ਵੀ ਅੰਮ੍ਰਿਤਧਾਰੀ ਆ, ਉਹ ਵੀ ਅੰਮ੍ਰਿਤ ਛਕਿਆ, ਉਹਨਾਂ ਜੂੜਾ ਜਾੜਾ ਕਰਕੇ ਉਹਨੂੰ ਫਿਰ ਭੇਜਣਾ ਹੁੰਦਾ ਸਾਨੂੰ, ਤੇ ਉਹ ਫਿਰ ਛੱਡ ਕੇ ਫਿਰ ਇੱਥੇ ਆਈਦਾ।
ਫਿਰ ਇਧਰ ਨੂੰ ਆਉਣਾ?
ਫਿਰ ਇੱਧਰ ਨੂੰ ਆਉਣਾ, ਫਿਰ ਉਹਨੂੰ ਲੈ ਕੇ ਆਉਣਾ, ਫਿਰ ਬਾਅਦ ਵਿੱਚ ਟਿਊਸ਼ਨ ਤੇ ਛੱਡਣਾ, ਟਿਊਸ਼ਨ ਤੇ ਛੱਡ ਕੇ ਫਿਰ ਇੱਥੇ ਆਉਣਾ।
ਬੜਾ ਔਖਾ ਨਹੀਂ ਹੋਇਆ ਜਾਂਦਾ?
ਔਖਾ ਹੈ, ਪਰ ਕੀ ਕਰੀਏ ਹੁਣ, ਕੰਮ ਤੇ ਕਰਨਾ ਹੀ ਹੈ ਨਾ।
ਇੱਕ ਦੇਖਿਆ ਜਾਏ ਤਾਂ ਪਤਾ ਲੱਗਾ ਵੀ ਤੁਸੀਂ ਬਟਾਲੇ ਦੇ ਭੈਣ ਬਣੇ ਹੋ।
ਹਾਂਜੀ।
ਸਾਰੇ ਬਟਾਲੇ ਜਿੰਨੇ ਵੀ ਹੁੰਦੇ ਲੋਕੀ ਤੇ ਭੈਣ।
ਸਾਰੇ ਵੀਰ ਜੀ ਮੈਨੂੰ ਭੈਣ ਕਹਿੰਦੇ ਨੇ ਆਣ ਕੇ। ਹਾਂਜੀ, ਭੈਣ ਜੀ ਕਹਿੰਦੇ ਨੇ ਆਣ ਕੇ ਸਾਰੇ। ਵਧੀਆ ਲੱਗਦਾ, ਬਹੁਤ ਖੁਸ਼ੀ ਮਿਲਦੀ ਹੈ।
ਖੁਸ਼ੀ ਕਿੰਨੀ ਕੁ?
Times Now Punjab.